ਦੇਖੋ ਜੀ, ਅਮ ਆਪਾਂ ਇਦਾਂ ਹੀ ਮੈਂ ਤੁਹਾਡੇ ਇਸੇ ਮਾਈਕ ਤੇ ਗੱਲ ਕੀਤੀ ਸੀ, ਉਦਣ ਵੀ ਬੇਨਤੀ ਕੀਤੀ ਸੀ ਵੀ ਆਪਾਂ ਨੂੰ ਸਮਾਨ ਦੀ ਲੋੜ ਨਹੀਂ ਹੈਗੀ, ਤੇ ਨਾਲ ਹੀ ਕਿਹਾ ਸੀ ਵੀ ਬ- ਬਾਅਦ ਵਿੱਚ ਤੁਸੀਂ ਨਹੀਂ ਆਉਣਾ ਜਦੋਂ ਸਾਨੂੰ ਖਾਸ ਲੋੜ ਪੈਣੀ ਆ।
ਜੀ।
ਤੇ ਉਹੀ ਗੱਲ ਅੱਜ ਤੁਸੀਂ ਆਣ ਕੇ ਦੇਖੀ, ਉਸੇ ਜਿਹੜਾ ਬਾਊਪੁਰ ਦਾ ਪੁਲ ਸੀ ਉੱਥੇ ਮੇਲਾ ਲੱਗਾ ਹੁੰਦਾ ਸੀ ਤੇ ਅੱਜ ਸੁੰਨ ਸਨਾਟਾ ਪਿਆ ਵਾ। ਅਸੀਂ ਘਰਾਂ ਨੂੰ ਪਰਤਣੇ ਸ਼ੁਰੂ ਹੋਏ ਆ ਕੁਛ ਪਰਸੈਂਟ, ਤੇ ਅੱਜ ਜਿਹੜੇ ਹੈਗੇ ਬਾਂਹ ਫੜਨ ਵਾਲੇ ਵੀਰ ਘੱਟ ਰਹਿ ਗਏ ਆ। ਬਾਂਹ ਫੜਨ ਦਾ ਮਤਲਬ ਇਹ ਨਹੀਂ ਆ ਕਿ ਸਾਨੂੰ ਰਾਸ਼ਨ ਚਾਹੀਦਾ ਜਾਂ ਰਾਹਤ ਸਮੱਗਰੀਆਂ ਚਾਹੀਦੀ। ਅਸੀਂ ਕਹਿੰਦੇ ਆ ਕਿ ਜਿਹੜਾ ਸਾਡਾ ਬੰਨ ਟੁੱਟ ਕੇ ਤੇ ਐਡਾ ਵੱਡਾ ਨੁਕਸਾਨ ਹੋਇਆ, ਜਿਹੜੇ ਸਾਡੇ ਘਰ ਰੁੜ ਗਏ ਆ ਤਿਣਕੇਦਾਰ, ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਹੈਗਾ। ਉਹਨਾਂ ਨੇ ਬੱਚਿਆਂ ਨੇ, ਪਰਿਵਾਰਾਂ ਨੇ ਕਿੱਥੇ ਜਾਣਾ? ਤੁਹਾਡਾ ਲੋੜ ਆ ਉਹਨਾਂ ਪਰਿਵਾਰਾਂ ਨੂੰ ਸਾਂਭਣ ਦੀ, ਉਹ ਬੰਨਾਂ ਨੂੰ ਬੰਨਣ ਦੀ, ਜਿਹੜੀ ਸੰਗਤ ਸਾਡੇ ਕੋਲ ਲਈ ਖਾਣ ਪੀਣ ਲਈ ਜਿਹੜਾ ਲੈ ਕੇ ਆਉਂਦੇ ਨਾ। ਜਦੋਂ ਤੁਸੀਂ ਦਿੱਲੀ ਅੰਦੋਲਨ ਦੇ ਵਿੱਚ ਦੇਖਿਆ ਕਿ ਬਦਾਮਾਂ ਦੇ ਨਾਲ ਬਦਾਮ ਖਾਂਦੇ ਹੁੰਦੇ ਸੀ ਆਪਾਂ ਸਿਆਲ ਦੇ ਵਿੱਚ, ਤੇ ਬਾਅਦ ਚ ਸੁੱਕੀਆਂ ਰੋਟੀਆਂ ਖਾਂਦੇ ਰਹੇ ਆ।
ਜੀ ਜੀ ਜੀ।
ਇਹੀ ਹਾਲਤ ਇੱਥੇ ਬਣ ਰਹੀ ਆ ਕਿ ਹੁਣ ਜਿਹੜੇ ਕਿਸਾਨ ਆ, ਉਦੋਂ ਤੋਂ ਬਥ- ਬੜੇ ਬਹੁਤ ਵੱਡੇ ਪੱਧਰ ਤੇ ਅਸੀਂ ਧੰਨਵਾਦੀ ਹਾਂ ਸਾਰਿਆਂ ਦੇ, ਪਰ ਜਿਹੜੀ ਅਸਲ ਲੋੜ ਆ ਕਿ ਜੇ ਤੁਹਾਡੇ ਬੰਨ ਨਾ ਬੰਨੇ ਗਏ ਤੇ ਮੁੜ ਵਸੇਬਾ ਨਾ ਹੋਇਆ ਤੇ ਫਿਰ ਫਿਰ ਉਸੇ ਬੰਨਾਂ ਦੇ ਉੱਪਰ ਬੈਠਣਗੇ ਮੰਗਣ ਲਈ ਕਿਸਾਨ।
ਜੀ।